ਤਿਲਕ ਜੰਞੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕੱਲੂ ਮੈਂ ਸਾਕਾ। ਵੀ ਤਿਲਕ ਜੋ ਜੋ ਹਿੰਦੂ ਵੀਰ ਅੱਜ ਤਿਲਕ ਲਗਾਉਂਦੇ ਨੇ ਨਾ ਮੱਥੇ ਦੇ ਉੱਤੇ, ਮੈਂ ਇਹ ਗੱਲ ਕਹਿਣਾ ਹੁੰਦਾ ਕਿ ਇਹ ਤਿਲਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰਕਤ ਹੈ। ਜੋ ਅੱਜ ਮੰਦਰਾਂ ਦੇ ਵਿੱਚ ਟੱਲੀਆਂ ਖੜਕਦੀਆਂ ਨੇ ਜਾਂ ਦੀਏ ਬਾਲੇ ਜਾਂਦੇ ਨੇ, ਜੋਤਾਂ ਜਗਦੀਆਂ ਨੇ ਜਿਹੜੀਆਂ, ਉਹ ਤੇਲ ਨਹੀਂ ਹੈ। ਅੱਜ ਜਿਹੜੀ ਜੋਤ ਜਗਦੀ ਹੈ ਤੇਲ ਨਹੀਂ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲਹੂ ਹੈ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣਾ ਰਤ, ਆਪਣੀ ਲਹੂ ਨਾ ਪਾਉਂਦੇ ਤੇ ਇਹ ਜਿਹੜਾ ਫਿਰ ਨਾ ਮੰਦਰ ਮੰਦਰ ਹੋਣੇ ਸੀ, ਨਾ ਟੱਲ ਖੜਕਣੇ ਸੀ, ਨਾ ਹੀ ਜੋਤਾਂ ਜਗਣੀਆਂ ਸੀ, ਨਾ ਹੀ ਆਰਤੀਆਂ ਹੋਣੀਆਂ ਸੀ। ਕਿਉਂਕਿ ਕਸ਼ਮੀਰ ਦੇ ਪੰਡਤਾਂ ਨੂੰ ਗੁਰੂ ਸਾਹਿਬ ਜੀ ਨੇ ਕਿਹਾ ਸੀ, ਨਾ ਰੋਵੋ ਬੇਟਾ ਦੇਖ ਮੁਝਕੋ ਮੈਂ ਸ਼ੀਸ਼ ਕੀ ਭੇਟ ਚੜਾਨੇ ਚਲਾ ਹੂੰ, ਗਿਰ ਭਏ ਗਿਰੇ ਮੰਦਰ ਮੈਂ ਫਿਰ ਸੇ ਉਨਕੋ ਬਸਾਨੇ ਚਲਾ ਹੂੰ, ਜਿਸ ਖੰਜਰ ਨੇ ਚੁਟੀਆ ਕੋ ਕਾਟਾ ਉਸ ਖੰਜਰ ਕੋ ਮੈਂ ਆਪਣੇ ਸੀਨੇ ਮੇਂ ਖਾਨੇ ਚਲਾ ਹੂੰ। ਜਿਹੜਾ ਖੰਜਰ ਤੁਹਾਡੇ ਉੱਤੇ ਚੱਲਦਾ ਹੈ, ਤੁਹਾਡੀ ਧੋਤੀ ਬੋਦੀ ਤਿਲਕ ਨੂੰ ਮਿਟਾਉਂਦਾ ਹੈ, ਉਹ ਜਦੋਂ ਖੰਜਰ ਮੇਰੇ ਉੱਤੇ ਚੱਲੇਗਾ ਨਾ, ਉਹ ਡੈੱਡ ਹੋ ਜਾਏਗਾ, ਮੁੱਥਲ ਹੋ ਜਾਏਗਾ, ਫਿਰ ਉਹ ਤੁਹਾਡਾ ਜਨੇਊ ਨਹੀਂ ਲਾਹ ਪਾਏਗਾ, ਉਹ ਤੁਹਾਡਾ ਤਿਲਕ ਨਹੀਂ ਮਿਟਾ ਪਾਏਗਾ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਸ਼ਮੀਰ ਦੇ ਪੰਡਤਾਂ ਨੂੰ ਆਸ਼ਵਾਸਨ ਦਵਾਇਆ, ਆਸ਼ਵਾਸਨ ਨਹੀਂ, ਵਿਸ਼ਵਾਸ, ਲਿਬਾਸ ਤੇ ਸਵਾਸ ਵੀ ਦਿੱਤੇ। ਉਹਨਾਂ ਦੇ ਲਿਬਾਸ ਦੇ ਰੱਖਣ ਦੇ ਲਈ, ਕਿਉਂਕਿ ਕਸ਼ਮੀਰ ਪੰਡਤਾਂ ਦਾ ਇਹ ਲਿਬਾਸ ਹੈ, ਜਨੇਊ ਲਿਬਾਸ ਹੈ, ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਲਿਬਾਸ ਨੂੰ ਬਚਾਉਣ ਦੇ ਲਈ ਆਪਣੇ ਸਵਾਸ ਦੇ ਦਿੱਤੇ।